ਸਾਚਾ ਸਾਹਿਬ ਸਾਚ ਨਾਇ।
ਬੇ ਬੇਧਿਆਨੇ ਅਸੀਂ ਸਾਹਿਬ ਹੀ ਪੜ੍ਹ ਜਾਂਦੇ ਹਾਂ, ਸਾਹਿਬ ਠੀਕ ਹੈ। ਹਾਂਜੀ, ਪੜ੍ਹ ਦੋ ਸਾਰੀ ਪੰਕਤੀ।
ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ।
ਸਾਚਾ ਸਾਹਿਬ ਸਾਚ ਨਾਇ, ਇੱਥੇ ਵਿਸਰਾਮ। ਭਾਖਿਆ ਭਾਵ, ਭੱਬੇ ਕੰਨਾ ਊੜੇ ਔਂਕੜ ਭਾਵ, ਦੋ ਪਦ ਹਨ, ਇੱਕ ਹੈ ਭਉ, ਉਹਦਾ ਅਰਥ ਹੈ ਡਰ, ਇਹ ਭਾਵ ਇਹਦਾ ਅਰਥ ਹੈ ਪ੍ਰੇਮ, ਤੇ ਭਾਖਿਆ ਭਾਵ ਅਪਾਰ, ਐੜਾ ਬੋਲਣਾ, ਕਈ ਵਾਰ ਪਾਰ ਹੀ ਬੋਲ ਜਾਂਦੇ ਹਾਂ। ਭਾਖਿਆ ਭਾਵ ਅਪਾਰ।
ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ।
ਇਹ ਵੀ ਆਖੈ ਮੰਗੈ ਨਹੀਂ ਕਹਿਣਾ ਦਲਾਵਾਂ ਲਾ ਕੇ, ਆਖਹਿ ਮੰਗਹਿ, ਬਿੰਦੀਆਂ ਵੀ ਨਹੀਂ ਲਾਉਣੀਆਂ। ਆਖਹਿ ਮੰਗਹਿ ਦੇਹ ਦੇਹ, ਇੱਥੇ ਵਿਸਰਾਮ। ਦਾਤ ਕਰੇ ਦਾਤਾਰ, ਦੋਵੇਂ ਕੰਨੇ ਬੋਲਨੇ ਐ, ਦਤਾਰ ਨਹੀਂ ਕਹਿਣਾ, ਦਾਤਾਰ ਉਚਾਰਨ ਕਰਨਾ।
ਫੇਰ ਕੇ ਅੱਗੈ ਰਖੀਐ ਜਿਤ ਜੇਤ ਦਿਸੈ ਦਰਬਾਰ।
ਇਹ ਹਾਂਜੀ ਇਹ ਵੀ ਫੇਰ ਕੇ ਇਕੱਠਾ ਨਹੀਂ ਬੋਲ ਜਾਣਾ ਹੈ, ਫੇਰ ਤੇ ਯਮਕ ਲਾ ਕੇ, ਫੇਰ ਕੇ ਦਾ ਮਤਲਬ ਹੁੰਦਾ ਘੁਮਾ ਕੇ, ਵੱਖਰਾ ਹੈ ਇਹ ਪਾਠ। ਫੇਰ ਇੱਥੇ ਯਮਕ, ਕੇ ਕੱਕੇ ਸਿਹਾਰੀ, ਕੇ ਲਾ ਨਹੀਂ ਬੋਲਣੀ, ਅੱਗੇ ਕੱਸ ਕੇ ਬੋਲਣਾ ਹੈ, ਰੱਖੀਐ ਥੋੜ੍ਹਾ ਜਿਹਾ ਕੱਸ ਕੇ, ਰਖੀਐ ਨਹੀਂ ਕਹਿਣਾ। ਫੇਰ ਕੇ ਅੱਗੇ ਰੱਖੀਐ, ਇੱਥੇ ਵਿਸਰਾਮ। ਜਿਤ ਪੋਲਾ ਬੋਲਣਾ, ਜਿੱਤ ਨਹੀਂ ਕਹਿਣਾ, ਜਿੱਤਣ ਦਾ ਵਾਚਕ ਨਹੀਂ ਹੈ। ਜਿਤ ਦਿਸੈ ਪੋਲਾ। ਦਰਬਾਰ ਬੱਬੇ ਦੇ ਨਾਲ ਬੋਲਣਾ ਹੈ, ਦਰਬਾਰ ਵਾਵਾ ਨਾ ਬੋਲਿਆ ਜਾਵੇ, ਦਰਬਾਰ। ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ।
ਮੁਹਉ ਕੇ ਬੋਲਣ ਬੋਲੀਐ ਜੇਤ ਸੁਣ ਧਰੇ ਪਿਆਰ।
ਇਹ ਪਾਠ ਥੋੜ੍ਹਾ ਮਿਹਨਤ ਨਾਲ ਸ਼ੁੱਧ ਹੋਵੇਗਾ। ਮੂਹਾ, ਮੰਮੇ ਔਂਕੜ ਮੂੰਹ, ਹਾਹੇ ਕਨੌੜਾ ਹੌ, ਇਹ ਵੈਸੇ ਮੂੰਹੋਂ ਦਾ ਵਾਚਕ ਹੈ। ਜਪੁਜੀ ਸਾਹਿਬ ਜੀ ਦੇ ਵਿੱਚ ਪੰਜ ਪਾਠ ਕਨੌੜੇ ਦੇ ਨਾਲ ਆਉਂਦੇ ਹਨ। ਇੱਕ ਤਾਂ ਇੱਥੇ ਹੈ ਮੂੰਹੋਂ ਕਿ ਬੋਲਣ ਬੋਲੀਐ, ਇੱਕ ਹੈ ਇੱਕ ਦੂ ਜੀਭੋ ਲੱਖ ਹੋਹਿ, ਲੱਖ ਹੋਵਹਿ ਲੱਖ ਵੀਸ। ਇੱਕ ਆਉਂਦਾ ਕੇਤੀ ਦਾਤ ਜਾਣੈ ਕੌਣ ਪੂਤ, ਕੌਣ ਦੇ ਕਨੌੜਾ ਲੱਗਿਆ ਹੋਇਆ। ਇੱਕ ਹੈ ਧੌਲ ਧਰਮ ਦਇਆ ਕਾ ਪੂਤ, ਇੱਥੇ ਕਨੌੜੇ ਨਾਲ ਪਾਠ ਹੁੰਦਾ। ਫਿਰ ਇੱਕ ਆਉਂਦਾ।
ਨਾਨਕ ਜੇ ਕੋ ਆਪਉ ਜਾਣੈ, ਆਪਉ ਪਾਠ, ਯਾਨੀ ਮੂੰਹੋ, ਜੀਭੋ, ਆਪੋ, ਕੌਣ ਤੇ ਧੌਲ, ਇਹ ਪੰਜ ਪਾਠ ਕਨੌੜੇ ਦੇ ਨਾਲ ਜਪੁਜੀ ਸਾਹਿਬ ਬਾਣੀ ਦੇ ਵਿੱਚ ਆਉਂਦੇ ਹਨ। ਤੇ ਮਹਾਉ ਨਹੀਂ ਬੋਲਣਾ, ਮੰਮੇ ਔਂਕੜ ਮੁ ਹਾਹੇ ਕਨੌੜਾ ਹਉ, ਮੂਹਾ, ਇੱਥੇ ਯਮਕ, ਕੇ ਬੋਲਣ ਬੋਲੀਐ, ਇੱਥੇ ਵਿਸਰਾਮ, ਜੇਤ ਸੁਣ ਧਰੇ ਪਿਆਰ, ਇਸ ਤਰ੍ਹਾਂ ਉਚਾਰਨ ਕਰਨਾ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਅੰਮ੍ਰਿਤ ਐੜੇ ਉੱਤੇ ਟਿੱਪੀ ਹੈ, ਥੋੜ੍ਹਾ ਜਿਹਾ ਕੱਸ ਕੇ। ਵੇਲਾ ਜੋ ਪਦ ਹੈ ਇਹ ਪੋਲਾ ਬੋਲਣਾ ਹੈ, ਜੇ ਕੱਸ ਕੇ ਬੋਲਾਂਗੇ ਇਹਦਾ ਅਰਥ ਜੰਗਲ ਬਣ ਜਾਏਗਾ, ਵੇਲਾ ਕਵਾਂਗੇ ਤਾਂ ਜੰਗਲ। ਅੰਮ੍ਰਿਤ ਵੇਲਾ, ਇੱਥੇ ਥੋੜ੍ਹਾ ਠਹਿਰਾ, ਸੱਚ ਨਾਉ, ਇੱਥੇ ਵਿਸਰਾਮ, ਵਡਿਆਈ ਡੱਡਾ ਬੋਲਣਾ ਹੈ, ਵਡਿਆਈ। ਹੁਣ ਵਿਚਾਰ ਬਿਹਾਰੀ ਨਾਲ ਉਚਾਰਨ ਕਰਨਾ ਹੈ, ਵਿਚਾਰ ਨਹੀਂ ਕਹਿਣਾ ਹੈ।
ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ।
ਕੱਪੜਾ ਪਦ ਜੋ ਹੈ ਇਹ ਕੱਸ ਕੇ ਬੋਲਣਾ ਹੈ, ਕਪੜਾ ਨਹੀਂ ਕਹਿਣਾ। ਕਰਮੀ ਆਵੈ ਕੱਪੜਾ, ਇੱਥੇ ਵਿਸਰਾਮ। ਨਦਰੀ, ਇੱਥੇ ਯਮਕ ਲਾ ਕੇ ਨਦਰੀ। ਜਿਹੜਾ ਮੋਖ ਦੁਆਰ ਪਾਠ ਹੈ ਇਹ ਧਿਆਨ ਨਾਲ ਬੋਲਣਾ ਹੈ। ਕਈ ਵਾਰ ਅਸੀਂ ਖੱਖੇ ਦੀ ਜਗ੍ਹਾ ਮੋਕ ਦੁਆਰ ਹੀ ਕਹਿ ਜਾਂਦੇ ਹਾਂ, ਕੱਕਾ ਲਾ ਦਿੰਦੇ ਹਾਂ, ਜਾਂ ਦੁਆਰ ਨੂੰ ਵਾਵੇ ਨਾਲ ਬੋਲ ਜਾਂਦੇ ਹਾਂ, ਦਵਾਰ, ਦੱਦਾ ਵਾਵੇ ਕਰਨਾ, ਔਂਕੜ ਛੱਡ ਹੀ ਦਿੰਦੇ ਹਾਂ। ਇਹ ਪਾਠ ਹੈ ਮੋਖ ਦੁਆਰ, ਸੰਬੰਧਕ ਪਾਠ ਹੈ, ਮੁਕਤੀ ਦਾ ਦਰਵਾਜ਼ਾ। ਮੋਖ ਤੇ ਦੱਦੇ ਔਂਕੜ ਦੋ ਐੜੇ ਕੰਨਾ, ਵਾਵਾ ਨਹੀਂ ਬੋਲਣਾ ਹੈ, ਦਵਾਰ ਨਹੀਂ ਕਹਿਣਾ, ਦੁਆਰ, ਮੋਖ ਦੁਆਰ ਸੰਬੰਧਕ ਪਾਠ ਬੋਲਣਾ ਹੈ।
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਇਹ ਨਾਨਕ ਪਦ ਤੇ ਯਮਕ, ਏਵੈ ਜਾਣੀਐ, ਇਵੈ ਨਹੀਂ ਕਹਿਣਾ, ਏਵੈ ਜਾਣੀਐ ਸਭ ਆਪੇ ਸੱਚਿਆਰ।
ਥਾਪਿਆ ਨ ਜਾਏ ਕੀਤਾ ਨ ਹੋਏ।
ਨੰਨਾ ਮੁਕਤਾ ਥਾਪਿਆ ਨਾ ਜਾਏ ਕੀਤਾ ਨਾ ਹੋਏ। ਇਹ ਜਿਹੜੀ ਪੌੜੀ ਹੈ ਨਾ, ਇਹ ਪੰਜਵੀਂ ਪੌੜੀ ਹੈ। ਇਹ ਵਿਦਵਾਨ ਮਹਾਂਪੁਰਸ਼ ਦੱਸਦੇ ਆ ਵੀ ਇਹ ਕਲਸ ਛੰਦ ਦੇ ਵਿੱਚ ਪੌੜੀ ਹੈ। ਕਲਸ ਛੰਦ ਉਹਨੂੰ ਕਹਿੰਦੇ ਹਨ, ਕਲਸ ਨਾਮ ਹੁੰਦਾ ਘੜੇ ਦਾ। ਜਿਵੇਂ ਮਾਈਆਂ ਬੀਬੀਆਂ ਪਾਣੀ ਲੈਣ ਵਾਸਤੇ ਜਾਂਦੀਆਂ, ਸਿਰ ਤੇ ਘੜਾ ਰੱਖਿਆ ਹੁੰਦਾ, ਇੱਕ ਘੜਾ ਰੱਖਿਆ, ਫਿਰ ਉਹਦੇ ਉੱਤੇ ਇੱਕ ਹੋਰ ਘੜਾ ਰੱਖ ਲੈਂਦੀਆਂ, ਦੋ ਦੋ ਘੜੇ ਚੱਕ ਕੇ ਆ ਜਾਂਦੀਆਂ। ਇਹ ਜਿਹੜੀ ਪੌੜੀ ਹੈ ਨਾ, ਜਿਵੇਂ ਘੜੇ ਉੱਤੇ ਘੜਾ, ਛੰਦ ਉੱਤੇ ਛੰਦ, ਪੰਕਤੀ ਉੱਤੇ ਪੰਕਤੀ ਰੱਖੀ ਹੋਈ ਹੈ, ਇਹਨੂੰ ਕਹਿੰਦੇ ਕਲਸ ਛੰਦ। ਪਹਿਲਾਂ ਛੋਟੀਆਂ ਪੰਕਤੀਆਂ ਆਉਣਗੀਆਂ, ਫਿਰ ਵੱਡੀਆਂ ਵੱਡੀਆਂ ਆ ਜਾਣਗੀਆਂ। ਇਹ ਪੌੜੀ ਕਲਸ ਛੰਦ ਦੇ ਵਿੱਚ ਹੈ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਇਸ ਤਰ੍ਹਾਂ ਉਚਾਰਨ ਕਰਨਾ।
ਆਪੇ ਆਪ ਨਿਰੰਜਨ ਸੋਏ।
ਨਿਰੰਜਨ ਪਦ ਵੱਲ ਧਿਆਨ ਦੇਣਾ ਹੈ। ਇਹਦੀ ਜਿਹੜੀ ਆਰੰਭਕ ਸਿਹਾਰੀ ਹੈ ਇਹ ਜ਼ਰੂਰ ਉਚਾਰਨ ਕਰਨੀ ਹੈ। ਨਿਰੰਜਨ ਨਹੀਂ ਕਹਿਣਾ, ਨੰਨੇ ਸਿਹਾਰੀ, ਨਿਰੰਜਨ।
ਕਈ ਵਾਰ ਅਸੀਂ ਨਿਰੰਜਨ ਜੱਜਾ ਹੀ ਬੋਲ ਜਾਂਦੇ ਹਾਂ, ਇਹ ਉਚਾਰਨ ਕਰਨਾ ਨਿਰੰਜਨ ਸੋਏ, ਆਪੇ ਆਪ ਤੇ ਵਿਸਰਾਮ, ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ।
ਇਹ ਜਿਨ ਸੇਵਿਆ ਇੱਥੇ ਵਿਸਰਾਮ, ਤਿੰਨ ਤੇ ਯਮਕ, ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਇਹ ਵੀ ਪਾਠ ਧਿਆਨ ਦੇਣ ਯੋਗ ਹੈ। ਨਾਨਕ ਗਾਵੀਐ, ਇੱਥੇ ਵਿਸਰਾਮ, ਗੁਣੀ ਨਾਣੇ ਦੇ ਨਾਲ ਹੈ ਅਤੇ ਨਿਧਾਨ ਨੰਨੇ ਦੇ ਨਾਲ ਹੈ, ਔਰ ਨਿਧਾਨ ਬੋਲਣਾ ਹੈ। ਨਿਧਾਨ ਦਾ ਅਰਥ ਹੁੰਦਾ ਖਜ਼ਾਨਾ, ਕਿਤੇ ਗੁਣੀ ਨਿਧਾਨ ਨਹੀਂ, ਦੱਦੇ ਨਾਲ ਨਹੀਂ ਬੋਲ ਦੇਣਾ। ਨਿਦਾਨ ਦਾ ਅਰਥ ਹੁੰਦਾ ਅੰਤ। ਗੁਰਬਾਣੀ ਜੀ ਦੇ ਵਿੱਚ ਇੱਕ ਗੌੜੀ ਰਾਗ ਦੇ ਵਿੱਚ ਪੰਕਤੀਆਂ ਆਉਂਦੀਆਂ, ਉੱਥੇ ਇੱਕ ਪੰਕਤੀ ਦੇ ਵਿੱਚ ਨਿਧਾਨ ਹੈ, ਦੂਸਰੀ ਪੰਕਤੀ ਵਿੱਚ ਨਿਦਾਨ ਪਦ ਹੈ। ਉਹ ਬਚਨ ਮਹਾਰਾਜ ਸਾਹਿਬ ਜੀ ਦੇ ਹਨ, ਅਬ ਮਤ ਬਿਨਸੀ ਦੁਸ਼ਟ ਬਿਗਾਨੀ, ਜਬ ਤੇ ਸੁਣਿਆ ਹਰ ਜਸ ਕਾਨੀ ਰਹਾਉ, ਸਹਿਜ ਸੂਖ ਆਨੰਦ ਨਿਧਾਨ। ਉੱਥੇ ਆਨੰਦ ਨਿਧਾਨ, ਰਾਖਣਹਾਰ ਰੱਖ ਲੇ ਨਿਦਾਨ, ਉਹ ਅਗਲਾ ਨਿਦਾਨ ਹੈ। ਸੂਖ ਆਨੰਦ ਨਿਧਾਨ ਵੀ ਆਨੰਦ ਦਾ ਖਜ਼ਾਨਾ ਹੈ, ਤੇ ਰੱਖਣ ਵਾਲਾ ਰੱਖ ਲੈਂਦਾ ਹੈ ਨਿਦਾਨ ਕੀ ਅੰਤ ਨੂੰ। ਯਾਨੀ ਨਿਧਾਨ ਵੀ ਪਾਠ ਗੁਰਬਾਣੀ ਚ ਆਉਂਦਾ ਤੇ ਨਿਦਾਨ ਵੀ ਆਉਂਦਾ। ਜੇ ਨਿਧਾਨ ਬੋਲ ਦਿੱਤਾ ਉਹਦਾ ਅਰਥ ਖਜ਼ਾਨਾ, ਨਿਦਾਨ ਬੋਲ ਦਿੱਤਾ ਤਾਂ ਉਹਦਾ ਅਰਥ ਅੰਤ ਨੂੰ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਵੀ ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ ਨਾ, ਤੇ ਅਸੀਂ ਕਹਿੰਦੇ ਹਾਂ ਜਬ ਆਪ ਕੀ ਔਧ ਨਿਧਾਨ ਬਨੈ, ਉੱਥੇ ਨਿਧਾਨ ਨਹੀਂ ਹੈ, ਨਿਦਾਨ। ਜਬ ਆਪ ਕੀ ਔਧ ਨਿਦਾਨ ਬਨੈ, ਅਤ ਹੀ ਰਨ ਮੈਂ ਤਬ ਜੂਝ ਮਰੋ। ਮਹਾਰਾਜ ਕਹਿੰਦੇ ਜਦੋਂ ਸਾਡਾ ਅੰਤ ਹੋਵੇ ਨਾ, ਅਸੀਂ ਸ਼ਹੀਦੀ ਜਾਮ ਪੀਏ, ਸ਼ਹਾਦਤ ਨੂੰ ਪ੍ਰਾਪਤ ਕਰੀਏ। ਮੰਗ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ਼ਹਾਦਤ ਮੰਗੀ ਹੈ, ਤਾਂ ਉੱਥੇ ਵੀ ਅਸੀਂ ਨਿਧਾਨ ਹੀ ਬੋਲ ਜਾਂਦੇ ਹਾਂ। ਇਹ ਧਿਆਨ ਦੇਣਾ ਹੈ। ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ ਮਨ ਰਖੀਐ ਭਾਉ।
ਗਾਵੀਐ ਸੁਣੀਐ, ਇਹ ਐ ਦੇ ਬਿੰਦੀ ਨਹੀਂ ਲਾਉਣੀ। ਗਾਵੀਐ ਸੁਣੀਐ, ਇੱਥੇ ਵਿਸਰਾਮ, ਮਨ ਰੱਖੀਐ ਭਾਉ।
ਦੁਖ ਪਰਹਰ ਸੁਖ ਘਰ ਲੈ ਜਾਇ।
ਦੁੱਖ ਪਰਹਰ, ਇਹ ਪਾਠ ਇਕੱਠਾ ਹੀ ਹੈ, ਇੱਥੇ ਵਿਸਰਾਮ ਹੈ। ਸੁਖ ਘਰ ਸੰਬੰਧਕ ਪਾਠ ਹੈ। ਸੁਖ ਘਰ ਇੱਥੇ ਥੋੜ੍ਹਾ ਜਿਹਾ ਠਹਿਰਾਅ ਦੇ ਕੇ ਲੈ ਜਾਏ, ਇਸ ਤਰ੍ਹਾਂ ਠੀਕ ਹੈ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ।
ਗੁਰਮੁਖ ਨਾਦੰ, ਇਹ ਗੁਰਮੁਖ ਨਹੀਂ ਬੋਲਣਾ, ਕਈ ਵਾਰ ਮੰਮੇ ਦਾ ਔਂਕੜ ਛੱਡ ਹੀ ਜਾਂਦੇ ਆ, ਗੁਰਮੁਖ ਬੋਲ ਜਾਂਦੇ ਆ। ਗੁਰਮੁਖ ਨਾਦੰ ਟਿੱਪੀ ਬੋਲਣੀ ਹੈ, ਨਾਦੰਗ ਗੱਗਾ ਨਹੀਂ ਬੋਲਣਾ। ਗੁਰਮੁਖ ਵੇਦੰ ਇੱਥੇ ਵਿਸਰਾਮ। ਗੁਰਮੁਖ ਰਹਿਆ ਸਮਾਈ, ਰਿਹਾ ਨਹੀਂ ਕਹਿਣਾ, ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਇਹ ਵਿਸਰਾਮ ਯਾਦ ਰੱਖਣਾ ਹੈ। ਗੁਰ ਈਸਰ ਇੱਥੇ ਥੋੜ੍ਹੀ ਜਿਹਾ ਠਹਿਰਾ, ਗੁਰ ਗੋਰਖ ਇੱਥੇ ਠਹਿਰਾ, ਬਰਮਾ ਗੁਰ ਇੱਥੇ ਵਿਸਰਾਮ। ਬਰਮਾ ਥੋੜ੍ਹਾ ਜਿਹਾ ਭਰਵਾਂ ਬੋਲਣਾ, ਬਰਮਾ, ਬਰਮਾ ਨਹੀਂ ਕਹਿਣਾ, ਬਰਮਾ ਗੁਰ ਇੱਥੇ ਵਿਸਰਾਮ। ਤੇ ਪਾਰਵਤੀ ਮਾਈ, ਕਈ ਨਵੀਨ ਮਾਈ ਇਸ ਤਰ੍ਹਾਂ ਵੱਖਰਾ ਕਰਾ ਰਹੇ ਹਨ ਤੇ ਅਰਥ ਭਾਵੇਂ ਮਾ ਮਾਇਆ ਲਕਸ਼ਮੀ ਦਾ ਹੈ, ਈ ਸਰਸਵਤੀ ਦਾ ਵਾਚਕ ਹੈ, ਲੇਕਿਨ ਸੰਪਰਦਾ 'ਚ ਪਾਠ ਮਾਈ ਹੀ ਕਰਾਇਆ ਜਾਂਦਾ ਹੈ। ਤੇ ਗੁਰ ਪਾਰਬਤੀ ਮਾਈ ਇਸ ਤਰ੍ਹਾਂ ਵੀ ਵਿਸਰਾਮ ਨਵੀਨ ਲਾਉਂਦੇ ਹਨ, ਪਰ ਇਹ ਸੰਪਰਦਾ ਦੇ ਵਿੱਚ ਸਹੀ ਵਿਸਰਾਮ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਇੱਥੇ ਲਾਉਣਾ ਹੈ, ਪਾਰਬਤੀ ਮਾਈ ਇਸ ਤਰ੍ਹਾਂ ਠੀਕ ਹੈ।
ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨ ਜਾਈ।
ਜੇ ਹੋ ਨਹੀਂ ਕਹਿਣਾ, ਜੇ ਤੇ ਯਮਕ ਹੋ ਜਾਣਾ ਆਖਾ ਨਾਹੀ ਇੱਥੇ ਵਿਸਰਾਮ। ਕਹਿਣਾ ਨਾਣੇ ਦੇ ਨਾਲ ਕਥਨ, ਕਹਿਣਾ ਕਥਨ, ਦੋਵੇਂ ਨੰਨੇ ਮਿਕਸ ਨਹੀਂ ਕਰ ਦੇਣੇ, ਕਥਨ ਨਾ ਇਸ ਤਰ੍ਹਾਂ ਨਹੀਂ ਕਹਿ ਦੇਣਾ, ਕਹਿਣਾ ਕਥਨ ਨਾ ਜਾਈ।
ਗੁਰਾ ਇਕ ਦੇਹ ਬੁਝਾਈ।
ਗੁਰਾ ਪਦ ਤੇ ਵਿਸਰਾਮ, ਬਿੰਦੀ ਨਹੀਂ ਲਾਉਣੀ, ਗੁਰਾਂ ਨਹੀਂ ਕਹਿਣਾ। ਇੱਕ ਦੇਹ ਬੁਝਾਈ ਕਸ ਕੇ ਬੋਲਣਾ, ਬਜਾਈ ਨਹੀਂ ਬੋਲਣਾ ਬੱਬਾ ਜੱਜੇ ਦੇ ਨਾਲ, ਬੁਝਾਈ ਜੱਜਾ ਨਹੀਂ ਬੋਲਣਾ ਝੱਜੇ ਦੇ ਨਾਲ, ਤੇ ਕਸ ਕੇ ਉਚਾਰਨ ਕਰਨਾ ਬੁਝਾਈ।
ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ।
ਸਭਨਾ ਜੀਆ ਕਾ ਇੱਥੇ ਠਮਕ ਲਾ ਦਿਓ, ਕਾਇਕ ਨਹੀਂ ਕਹਿਣਾ ਹੈ, ਕਾਇਕ ਕੋਈ ਪਾਠ ਨਹੀਂ। ਸਭਨਾ ਜੀਆ ਕਾ ਇੱਕ ਦਾਤਾ ਇੱਥੇ ਵਿਸਰਾਮ। ਸੋ ਵੱਖਰਾ, ਸੋ ਮੈਂ ਨਹੀਂ ਕਹਿ ਦੇਣਾ, ਸੋ ਮੈਂ ਵਿਸਰ ਨਾ ਜਾਈ ਇਸ ਤਰ੍ਹਾਂ ਪੜ੍ਹਨਾ ਹੈ।
ਤੀਰਥ ਨਾਵਾ ਜੇ ਤਿਸ ਭਾਵਾ, ਵੇਣ ਭਾਣੇ ਕੇ ਨਾਇ ਕਰੀ।
ਤੀਰਥ ਨਾਵਾ, ਨਾਵਾ ਪਦ ਭਾਰਾ ਉਚਾਰਨ ਕਰਨਾ, ਜੇ ਤਿਸ ਇਕੱਠਾ ਨਹੀਂ ਕਹਿ ਦੇਣਾ, ਜੇ ਤਿਸ ਭਾਵਾ ਇੱਥੇ ਵਿਸਰਾਮ ਹੈ। ਤੀਰਥ ਨਾਵਾ ਜੇ ਤਿਸ ਭਾਵਾ ਵਿਣ ਭਾਣੇ ਕਿ ਨਾਏ ਕਰੀ, ਨਾਏ ਇਹ ਵੀ ਭਾਰਾ ਉਚਾਰਨ ਕਰਨਾ ਹੈ।
ਜੇਤੀ ਸਿਰਠ ਉਪਾਈ ਵੇਖਾ, ਵੇਣ ਕਰਮਾ ਕੇ ਮਿਲੈ ਲਈ।
ਸਿਰਠ ਪਦ ਜੋ ਹੈ ਸਿਸ਼ਟ ਨਹੀਂ ਬੋਲ ਜਾਣਾ, ਟੈਂਕਾ ਸਿਰਟ ਨਹੀਂ ਬੋਲਣਾ, ਸਿਰਠ, ਜੇਤੀ ਸਿਰਠ ਉਪਾਈ, ਇਹ ਕਿਤੇ ਅਪਾਈ ਨਾ ਬੋਲਿਆ ਜਾਵੇ ਐੜੇ ਦੇ ਨਾਲ। ਉਪਾਈ ਵੇਖਾ, ਇੱਥੇ ਵਿਸਰਾਮ। ਵਿਣ ਕਰਮਾ ਕੇ ਮਿਲੈ ਲਈ, ਇਹ ਦੋਵੇਂ ਲੱਲੇ, ਮਿਲੈ ਦੇ ਪਿੱਛੇ ਵੀ ਲੱਲਾ ਹੈ ਔਰ ਲਈ ਦੇ ਅੱਗੇ ਵੀ ਲੱਲਾ ਹੈ, ਮਿਕਸ ਨਹੀਂ ਕਰਦੇ ਨੇ ਕਿ ਮਿਲੈ ਲਈ।
ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇਕ ਗੁਰ ਕੀ ਸਿੱਖ ਸੁਣੀ।
ਇਹ ਮੱਤ ਵਿੱਚ ਇੱਥੇ ਯਮਕ ਲਾ ਕੇ ਰਤਨ ਜਵਾਹਰ ਮਾਣਿਕ, ਨਾਣੇ ਦੇ ਜੋ ਸਿਹਾਰੀ ਲੱਗੀ ਹੈ ਨਾ, ਇਹ ਉਚਾਰਨ ਕਰਨੀ ਆ, ਮਾਣਕ ਨਹੀਂ ਕਹਿ ਦੇਣਾ, ਮਾਣਿਕ, ਇੱਥੇ ਵਿਸਰਾਮ। ਜੇ ਇੱਕ ਗੁਰ ਕੀ, ਇਹਨੂੰ ਗੁਰ ਕੀ ਨਹੀਂ ਕਹਿਣਾ, ਆਮ ਗੁਰ ਕੀ, ਹਰ ਕਾ ਹਰ ਕੀ ਇਕੱਠਾ ਹੀ ਬੋਲ ਜਾਂਦੇ ਆ। ਗੁਰ ਕੀ, ਗੁਰ ਕਾ, ਹਰ ਕਾ, ਹਰ ਕੀ, ਇਹ ਵੱਖਰੇ ਬੋਲਨੇ ਆ ਪਦ। ਜੇ ਇੱਕ ਗੁਰ ਕੀ ਸਿੱਖ ਸੁਣੀ, ਸਿੱਖ ਥੋੜ੍ਹਾ ਜਿਹਾ ਕੱਸ ਕੇ, ਸਿੱਖਿਆ ਦਾ ਵਾਚਕ। ਜੇ ਇੱਥੇ ਆਪਾਂ ਸਿੱਖ ਬੋਲ ਦਿੱਤਾ, ਸਿੱਖ ਦਾ ਅਰਥ ਹੁੰਦਾ ਬੋਦੀ, ਚੋਟੀ ਦਾ ਵਾਚਕ ਹੁੰਦਾ। ਗੁਰਬਾਣੀ 'ਚ ਪੰਕਤੀਆਂ ਆਉਂਦੀਆਂ, ਮੂੰਡ ਮੁਡਾਏ ਜਟਾ ਸਿੱਖ ਬਾਧੀ, ਮੋਹਨ ਰਹੈ ਅਭਿਮਾਨਾ। ਉਹ ਸਿੱਖ ਚੋਟੀ ਦਾ ਵਾਚਕ ਹੈ। ਜਾਂ ਇਹ ਬਚਨ ਆਉਂਦੇ ਹੈ ਕਬੀਰ ਸਾਹਿਬ ਜੀ ਦੇ, ਜਬ ਨਖ ਸਿੱਖ ਇਹੋ ਮਨ ਚੀਨਾ, ਤਬ ਅੰਤਰ ਮੱਜਨ ਕੀਨਾ। ਉੱਥੇ ਵੀ ਸਿੱਖ ਪੋਲਾ ਬੋਲਣਾ ਹੈ, ਇੱਥੇ ਸਿੱਖ ਕੱਸ ਕੇ ਬੋਲਣਾ ਹੈ। ਮੱਤ ਵਿੱਚ ਰਤਨ ਜਵਾਹਰ, ਹਾਹਾ ਬੋਲਣਾ, ਜਵਾਹਰ ਨਹੀਂ ਕਹਿਣਾ, ਜਵਾਹਰ ਮਾਣਿਕ, ਇੱਥੇ ਵਿਸਰਾਮ। ਜੇ ਇੱਕ ਗੁਰ ਕੀ ਸਿੱਖ ਸੁਣੀ।
ਗੁਰਾ ਇਕ ਦੇਹ ਬੁਝਾਈ।
ਗੁਰਾ ਤੇ ਵਿਸਰਾਮ। ਇੱਕ ਦੇਹ ਬੁਝਾਈ।
ਸਭਨਾ ਜੀਆ ਕਾ ਇਕ ਦਾਤਾ।
ਠੀਕ ਠੀਕ ਹੈ, ਕਾ ਤੇ ਠਮਕ ਲਾ ਕੇ।
ਸੋ ਮੈਂ ਵਿਸਰ ਨਾ ਜਾਈ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ।
ਇਹ ਸੱਤਵੀਂ ਪੌੜੀ ਦੇ ਵਿੱਚ ਜੇ ਲਾਂ ਦੇ ਨਾਲ ਦੋ ਵਾਰੀ ਆਏਗਾ ਤੇ ਇੱਕ ਐਂਡ ਵਿੱਚ ਆਏਗਾ ਜੇ ਤਿਸ ਗੁਣ ਕੋਏ ਕਰੇ, ਉਹ ਜੱਜੇ ਸਿਹਾਰੀ ਨਾਲ ਆਏਗਾ, ਉਹਦਾ ਅਰਥ ਦਾ ਵੀ ਫਰਕ ਹੈ। ਜੇ ਦਾ ਅਰਥ ਹੈ ਜੇਕਰ, ਤੇ ਜੇ ਜੱਜੇ ਸਿਹਾਰੀ ਨਾਲ ਆਏਗਾ ਉਹਦਾ ਅਰਥ ਹੋਏਗਾ ਜਿਹੜਾ। ਇਹ ਧਿਆਨ ਦੇਣਾ ਹੈ। ਇੱਥੇ ਜੇ ਹੈ, ਜੇ ਤੇ ਯਮਕ ਲਾ ਕੇ ਜੇ ਜੁਗ ਚਾਰੇ ਆਰਜਾ, ਜੇਕਰ ਚਾਰ ਜੁਗਾਂ ਦੀ ਉਮਰ ਹੋ ਜਾਵੇ, ਤੇ ਇਸ ਕਰਕੇ ਇੱਥੇ ਜੇ ਲਾਂ ਨਾਲ ਬੋਲਣਾ ਹੈ। ਜੇ ਜੁਗ ਇਕੱਠਾ ਨਹੀਂ ਕਹਿ ਦੇਣਾ। ਜੇ ਜੁਗ ਚਾਰੇ ਆਰਜਾ, ਇੱਥੇ ਵਿਸਰਾਮ, ਹੋਰ ਦਸੂਣੀ ਹੋਏ।
ਨਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ।
ਇਹ ਨਵਾਂ ਹੀ ਬੋਲਣਾ, ਨਵਾਂ ਨਹੀਂ ਕਹਿਣਾ, ਇਹ ਨਵੇਂ ਪੁਰਾਣੇ ਦਾ ਵਾਚਕ ਨਹੀਂ ਹੈ।
ਇਹ ਨਵਾ ਨੌ ਖੰਡ ਦਾ ਵਾਚਕ ਹੈ। ਨਵਾ ਖੰਡਾਂ ਦੇ ਵੀ ਬਿੰਦੀ ਨਹੀਂ ਲਾ ਦੇਣੀ, ਨਵਾਂ ਦੇ ਵੀ ਬਿੰਦੀ ਨਹੀਂ ਲਾਉਣੀ। ਨਵਾ ਖੰਡਾ ਵਿੱਚ ਜਾਣੀਐ, ਇੱਥੇ ਵਿਸਰਾਮ, ਨਾਲ ਚੱਲੈ ਸਭ ਕੋਇ।
ਚੰਗਾ ਨਾਵ ਰਖਾਇ ਕੈ ਜਸ ਕੀਰਤ ਜਗ ਲੇ।
ਇਹ ਕਈ ਵਾਰ ਅਸੀਂ ਚੰਗਾ ਹੀ ਬੋਲ ਜਾਂਦੇ ਹਾਂ, ඟੰਗਾ ਲਾ ਜਾਂਦੇ ਹਾਂ, ਚੱਚੇ ਉੱਤੇ ਟਿੱਪੀ, ਗੱਗੇ ਕੰਨਾ, ਚੰਗਾ, ਗੱਗੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਚੰਗਾ ਨਾਉ ਰਖਾਏ ਕੈ ਸੰਬੰਧਕ ਪਾਠ ਹੈ। ਰਖਾਏ ਈੜੀ ਲਾਂ ਨਹੀਂ ਲਾਉਣੀ, ਖੱਖੇ ਸਿਹਾਰੀ ਹੈ, ਰਖਾਏ ਕੈ, ਇਸ ਤਰ੍ਹਾਂ ਇੱਥੇ ਵਿਸਰਾਮ। ਜਸ ਕੀਰਤ, ਕਿਰਤ ਨਹੀਂ ਕਹਿਣਾ, ਕੀਰਤ ਜੱਗ ਕਸ ਕੇ ਲੇ, ਲੱਲੇ ਲਾਂ ਈੜੀ ਸਿਹਾਰੀ ਲੇ ਨਹੀਂ ਕਹਿਣਾ, ਲੱਲੇ ਲਾਂ ਲੇ, ਲੱਲੇ ਲਾਂ ਈੜੀ ਸਿਹਾਰੀ ਲੇ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਜੇ ਤਿਸ ਨਦਰ ਨ ਆਵਈ ਤਾ ਵਾਤ ਨ ਪੁੱਛੈ ਕੇ।
ਇਹ ਵੀ ਜੇ ਤਿਸ ਇਕੱਠਾ ਨਹੀਂ ਕਹਿ ਦੇਣਾ, ਜੇ ਇੱਥੇ ਯਮਕ, ਤਿਸ ਨਦਰ ਨਾ ਆਵਈ, ਆਵਈ ਆਵੀ ਨਹੀਂ ਕਹਿਣਾ, ਆਵਈ ਇੱਥੇ ਵਿਸਰਾਮ। ਤਾ ਵਾਤ ਨਾ ਪੁੱਛੈ ਕੇ, ਇੱਥੇ ਲਾਂ ਆ ਗਈ, ਇੱਥੇ ਨਹੀਂ ਕਹਿਣਾ ਕੇ, ਇੱਥੇ ਕੱਕੇ ਲਾਂ ਕੇ।
ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ।
ਕੀਟਾ ਅੰਦਰ ਕੀਟ ਕਰ, ਇੱਥੇ ਹੀ ਵਿਸਰਾਮ ਠੀਕ ਹੈ। ਤੇ ਦੋਸ਼ੀ ਤੇ ਥੋੜ੍ਹੀ ਜਿਹੀ ਯਮਕ ਲਾ ਕੇ ਦੋਸ਼ ਧਰੇ, ਇਸ ਤਰ੍ਹਾਂ ਬੋਲਣਾ। ਦੋਸ਼ੀ ਨਹੀਂ ਕਹਿ ਦੇਣਾ, ਸੱਸੇ ਦੇ ਚਰਨਾਂ 'ਚ ਬਿੰਦੀ ਨਹੀਂ ਲਾ ਦੇਣੀ, ਦੋਸ਼ੀ ਦੋਸ਼ ਧਰੇ ਨਹੀਂ ਕਹਿਣਾ, ਦੋਸ਼ੀ ਦੋਸ਼ ਧਰੇ।
ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ।
ਇਸ ਪੰਕਤੀ ਦੇ ਵਿੱਚ ਚਾਰ ਨਾਣੇ ਹੈ, ਸਹੀ ਬੋਲਨੇ ਹੈ। ਨਾਨਕ ਪਦ ਨੰਨੇ ਨਾਲ ਹੀ ਹੈ, ਇਹਨੂੰ ਨਾਣੇ ਨਹੀਂ ਬੋਲਣਾ, ਨਾਨਕ ਨਹੀਂ ਕਹਿਣਾ, ਪਹਿਲਾਂ ਵੀ ਦੱਸਿਆ ਹੈ। ਨਾਨਕ ਤੀਹ ਵਾਰੀ ਪਹਿਲਾਂ ਦੱਸਿਆ ਨਾ ਵੀ ਤੀਹ ਵਾਰੀ ਨਾਨਕ ਪਦ ਮਹਾਰਾਜ ਸਾਹਿਬ ਜੀ ਦਾ ਨਾਮ ਜਪੁਜੀ ਸਾਹਿਬ ਚ ਆਏਗਾ ਤੀਹ ਵਾਰੀ। ਨਾਨਕ ਇੱਥੇ ਯਮਕ, ਨਿਰਗੁਣ ਨਾਣੇ ਦੇ ਨਾਲ, ਗੁਣ ਇਹ ਵੀ ਨਾਣਾ, ਕਰੇ ਇੱਥੇ ਵਿਸਰਾਮ, ਗੁਣਵੰਤਿਆ ਇਹ ਵੀ ਨੰਨਾ ਨਹੀਂ ਬੋਲਣਾ, ਗੁਣਵੰਤਿਆ ਨਹੀਂ, ਗੁਣਵੰਤਿਆ ਨਾਣੇ ਦੇ ਨਾਲ, ਗੁਣ ਦੇ ਇਕੱਠਾ ਨਹੀਂ ਕਹਿ ਦੇਣਾ, ਗੁਣ ਵੱਖਰਾ ਦੇ ਵੱਖਰਾ ਕਹਿਣਾ, ਦੇ ਨਹੀਂ ਕਹਿਣਾ, ਭਾਰਾ ਨਹੀਂ ਬੋਲਣਾ, ਦੇ, ਗੁਣਵੰਤਿਆ ਗੁਣ ਦੇ। ਹਾਂਜੀ।
ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ।
ਤੇਹਾ ਇੱਥੇ ਯਮਕ ਲਾ ਲਓ, ਕੋਇ ਨਾ ਸੁਝਈ, ਇਹ ਝੱਜੇ ਦੇ ਨਾਲ ਬੋਲਣਾ, ਸੁਝਈ ਜੱਜੇ ਦੇ ਨਾਲ ਨਾ ਕਿਤੇ ਬੋਲਿਆ ਜਾਵੇ।
ਜੇ ਇੱਥੇ ਆ ਗਿਆ ਨਾ ਇੱਕ ਵਾਰੀ ਜੱਜੇ ਸਿਹਾਰੀ ਜਿਹੜਾ, ਇੱਥੇ ਅਰਥ, ਇੱਥੇ ਯਮਕ। ਤਿਸ ਗੁਣ ਕੋਇ ਕਰੇ ਸੁਝਈ ਤੇ ਵਿਸਰਾਮ, ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ।
ਸੁਣਿਐ ਸਿੱਧ ਪੀਰ ਸੁਰ ਨਾਥ।
ਇਹ ਸੁਣਿਆ ਉਚਾਰਨ ਕਰਨਾ, ਸੁਣਿਆ ਐ ਦੇ ਬਿੰਦੀ ਨਹੀਂ ਲਾ ਦੇਣੀ, ਇਹ ਧਿਆਨ ਰੱਖਣਾ ਹੈ। ਸੁਣੀਏ ਨਹੀਂ ਕਹਿਣਾ, ਆਮ ਸੰਗਤਾਂ ਸੁਣੀਏ ਸੁਣੀਏ, ਇਹ ਹੈ ਸੁਣਿਆ, ਸੱਸੇ ਔਂਕੜ ਨਾਣੇ ਸਿਹਾਰੀ ਐੜੇ ਦਲਾਵਾਂ ਸੁਣਿਆ। ਇਹ ਚਾਰ ਪੌੜੀਆਂ ਦੇ ਵਿੱਚ ਸੁਣਿਆ ਪਦ ਵੀਹ ਵਾਰੀ ਆਏਗਾ, ਇਹ ਸੁੱਧ ਕਰ ਲੈਣਾ। ਇਹ ਚਾਰ ਪੌੜੀਆਂ ਆਉਣਗੀਆਂ ਸੁਣਿਆ ਵਾਲੀਆਂ ਤੇ ਇਹਦੇ ਵਿੱਚ ਵੀਹ ਵਾਰੀ ਸੁਣਿਆ ਪਦ ਆਵੇਗਾ। ਉਚਾਰਨ ਕਰਨਾ ਸੁਣਿਆ, ਮਿਹਨਤ ਕਰਨੀ ਹੈ, ਨੰਨਾ ਨਹੀਂ ਲਾਉਣਾ। ਸੁਣਿਆ ਸਿੱਧ, ਧੱਦੇ ਦੇ ਨਾਲ ਸਿੱਧ, ਪੀਰ, ਸੁਰ, ਨਾਥ ਵੱਖਰੇ ਵੱਖਰੇ ਬੋਲਨੇ ਆ ਕਿਤੇ ਤੇਜ਼ੀ ਦੇ ਨਾਲ। ਸਿੱਧ ਪੀਰ ਸੁਰਨਾਥ ਨਹੀਂ ਕਹਿ ਜਾਣਾ, ਸੁਰ ਨਾਥ ਵੱਖਰਾ ਪਾਠ ਹੈ। ਸੁਣਿਆ ਸਿੱਧ ਪੀਰ ਸੁਰ ਨਾਥ।
ਸੁਣਿਐ ਧਰਤ ਧਵਲ ਆਕਾਸ।
ਸੁਣਿਆ ਤੇ ਸਾਰੇ ਵਿਸਰਾਮ ਹਨ ਤੇ ਧਰਤ ਧਵਲ ਆਕਾਸ਼ ਦੋਵੇਂ ਕੰਨੇ ਬੋਲਨੇ ਆ, ਆਕਾਸ਼ ਨਹੀਂ ਕਹਿਣਾ ਹੈ।
ਸੁਣਿਐ ਦੀਪ ਲੋਅ ਪਾਤਾਲ।
ਲੋ, ਇਹ ਜੋ ਤਿੰਨ ਮਾਤਰਾ ਹਨ, ਲੱਲਾ ਹੋੜਾ ਐੜਾ, ਲੋ ਨਹੀਂ ਕਹਿਣਾ, ਲੋ ਪਾਤਾਲ ਦੋਵੇਂ ਕੰਨੇ, ਪਤਾਲ ਨਹੀਂ ਕਹਿਣਾ ਹੈ।
ਸੁਣਿਐ ਪੋਹਿ ਨ ਸਕੈ ਕਾਲ।
ਸਕੈ ਪੋਲਾ ਬੋਲਣਾ, ਸੁਣਿਆ ਪੋਹਿ ਨਾ ਸਕੈ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਭਗਤਾਂ ਬਿੰਦੀ ਨਹੀਂ ਲਾਉਣੀ, ਭਗਤਾਂ ਨਹੀਂ ਕਹਿ ਦੇਣਾ। ਸਦਾ ਵਿਗਾਸ ਦੀ ਆਰੰਭਕ ਜਿਹੜੀ ਸਿਹਾਰੀ ਹੈ ਬੋਲਣੀ ਹੈ, ਵਿਗਾਸ ਨਹੀਂ ਕਹਿ ਜਾਣਾ ਸਿਹਾਰੀ ਛੱਡ ਕੇ ਵਿਗਾਸ ਜਾਂ ਵੇਗਾਸ ਜਾਂ ਵੀਗਾਸ, ਬਿਹਾਰੀ ਵੀ ਨਹੀਂ ਲਾਉਣੀ, ਸਿਹਾਰੀ ਬੋਲਣੀ ਹੈ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਇਹ ਪਾਪ ਕਾ ਨਹੀਂ ਬੋਲਣਾ ਇਕੱਠਾ, ਕਾ ਨਾਸ ਨਹੀਂ ਬੋਲਣਾ, ਇਹ ਵੀ ਪਾਠ ਸੁਣਿਆ ਤੇ ਵਿਸਰਾਮ। ਦੁੱਖ ਪਾਪ ਕਾ ਇੱਥੇ ਠਮਕ ਲਾ ਦੇਣੀ ਹੈ, ਥੋੜਾ ਜਿਹਾ ਠਹਿਰਾ। ਸੁਣਿਆ, ਨਾਮ ਸੁਣਨ ਦੇ ਨਾਲ ਬਾਣੀ ਸੁਣਿਆ, ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ, ਖਾਤਮਾ ਹੋ ਜਾਂਦਾ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੁਣਿਆ ਦੁੱਖ ਪਾਪ ਕਾ ਨਾਸ। ਇਸ ਤਰ੍ਹਾਂ ਇਹ ਪੰਕਤੀਆਂ ਉਚਾਰਨ ਕਰਨੀਆਂ ਨੇ।
ਸੁਣਿਐ ਈਸਰ ਬਰਮਾ ਇੰਦ।
ਇਹ ਈਸ਼ਰ ਨਹੀਂ ਬੋਲਣਾ, ਛੱਛਾ ਨਹੀਂ ਲਾ ਦੇਣਾ। ਈਸਰ ਬਰਮਾ ਥੋੜਾ ਜਿਹਾ ਭਾਰਾ ਬੋਲਣਾ ਹੈ।
ਬਰਮਾ ਨਹੀਂ ਬੋਲਣਾ, ਸੁਣਿਆ ਤੇ ਵਿਸਰਾਮ। ਸੁਣਿਆ ਈਸਰ ਬਰਮਾ ਇੰਦ।
ਸੁਣਿਐ ਮੁਖ ਸਾਲਾਹਣ ਮੰਦ।
ਸਾਲਾਹਣ, ਇਹ ਦੋਵੇਂ ਕੰਨੇ ਤੇ ਨਾਣਿਆਂ ਉਚਾਰਨ ਕਰਨਾ, ਸਾਲਾਹਨ ਨੰਨਾ ਨਹੀਂ ਬੋਲਣਾ, ਮੁਖ ਕੱਸ ਕੇ ਬੋਲਣਾ। ਸੁਣਿਆ ਮੁਖ ਸਾਲਾਹਣ ਮੰਦ।
ਸੁਣਿਐ ਜੋਗ ਜੁਗਤ ਤਨ ਭੇਦ।
ਜੁਗਤਨ ਦੋਵੇਂ ਨਹੀਂ ਜੋੜ ਨਹੀਂ ਦੇਣੇ ਹੈ ਪਦ, ਦੋਵੇਂ ਤੱਤੇ ਬੋਲਨੇ ਹੈ। ਜੋਗ ਜੁਗਤ ਇੱਥੇ ਠਮਕ ਲਾ ਦੇਣੀ ਹੈ। ਤਨ ਭੇਦ, ਇਸ ਤਰ੍ਹਾਂ ਜੁਗਤ ਤਨ ਨਹੀਂ ਕਹਿਣਾ। ਸੁਣਿਆ ਜੋਗ ਜੁਗਤ ਤਨ ਭੇਦ, ਤਨ ਨੰਨੇ ਨਾਲ ਬੋਲਣਾ, ਤਣ ਨਾਣਾ ਨਹੀਂ ਬੋਲਣਾ ਹੈ।
ਸੁਣਿਐ ਸਾਸਤ ਸਿਮਰਿਤ ਵੇਦ।
ਇਹ ਵੀ ਸਾਸਤ ਬੋਲਣਾ, ਕਿਤੇ ਸ਼ਾਸਤ ਨਹੀਂ ਬੋਲ ਜਾਣਾ। ਇਹ ਛੇ ਸ਼ਾਸਤਰਾਂ ਦਾ ਵਾਚਕ ਹੈ, ਛੇ ਸ਼ਾਸਤਰ ਗ੍ਰੰਥ ਜਿਹੜੇ ਹਨ। ਜੇ ਸ਼ਾਸ਼ਤ ਬੋਲ ਜਾਂਗੇ ਨਾ, ਉਹ ਸ਼ਸਤਰਾਂ ਵੱਲ ਧਿਆਨ ਹੋ ਜਾਏਗਾ, ਉਹ ਇਸ਼ਾਰਾ ਸ਼ਸਤਰਾਂ ਵੱਲ ਹੋ ਜਾਏਗਾ ਜੇ ਛੱਛੇ ਬੋਲਾਂਗੇ। ਤੇ ਸਿਮਰਿਤ ਇਹ ਪਾਠ ਪੰਜ ਛੇ ਪੰਜ ਰੂਪਾਂ ਦੇ ਵਿੱਚ ਤਕਰੀਬਨ ਆਉਂਦਾ ਹੈ। ਇਹ ਸਿਮਰਿਤ ਬੋਲਣਾ ਹੈ। ਸੱਸੇ ਸਿਹਾਰੀ, ਮੰਮੇ ਦੀ ਜਿਹੜੀ ਸਿਹਾਰੀ ਹੈ ਉਹ ਚਰਨਾਂ 'ਚ ਜਿਹੜਾ ਰਾਰਾ ਹੈ ਉਸ ਨੂੰ ਲੱਗ ਜਾਣੀ ਹੈ। ਪੋਲਾ ਬੋਲਣਾ ਸਿਮ ਰੇਤ, ਸਿਮਰਿਤ। ਜੇ ਸੱਸੇ ਦੇ ਟਿੱਪੀ ਹੋਵੇ ਫਿਰ ਬੋਲਿਆ ਜਾਏਗਾ ਸਿਮਰਿਤ, ਜੇ ਬਰਾਬਰ ਦਾ ਰਾਰਾ ਹੋਵੇ ਫਿਰ ਬੋਲਿਆ ਜਾਏਗਾ ਸਿਮਰਤ। ਜੇ ਸੱਸੇ ਸਿਹਾਰੀ ਉੱਤੇ ਟਿੱਪੀ ਹੋਵੇ, ਮੰਮੇ ਦੇ ਸਿਹਾਰੀ ਨਾ ਹੋਵੇ, ਚਰਨਾਂ 'ਚ ਰਾਰਾ ਹੋਵੇ, ਤੱਤੇ ਸਿਹਾਰੀ ਹੋਵੇ, ਫਿਰ ਬੋਲਿਆ ਜਾਣਾ ਸਿਮਰਤ। ਇਹ ਇਸ ਤਰ੍ਹਾਂ ਪਾਠ ਭੇਦ ਗੁਰਬਾਣੀ ਜੀ ਦੇ ਵਿੱਚ ਆਉਂਦੇ ਹਨ। ਇੱਥੇ ਹੈ ਸਿਮਰਿਤ, ਸੁਣਿਆ ਸਾਸਤ ਸਿਮਰਿਤ ਵੇਦ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਇਹ ਪਹਿਲਾਂ ਦੱਸ ਹੀ ਦਿੱਤਾ ਹੈ। ਨਾਨਕ ਤੇ ਵਿਸਰਾਮ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਸੁਣਿਐ ਸਤ ਸੰਤੋਖ ਗਿਆਨ।
ਹਾਂਜੀ, ਸੁਣਿਆ ਇੱਥੇ ਵਿਸਰਾਮ, ਸੱਤ ਕਸ ਕੇ ਬੋਲਣਾ, ਇਹਨੂੰ ਸੰ ਸੰਤੋਖ ਨਹੀਂ ਬੋਲਣਾ, ਨੰਨਾ ਲਾ ਕੇ ਸੰਤੋਖ ਇਸ ਤਰ੍ਹਾਂ ਬੋਲਣਾ, ਸੰਤੋਖ ਨਹੀਂ ਬੋਲਣਾ, ਸਤ ਸੰਤੋਖ ਗਿਆਨ ਇਸ ਤਰ੍ਹਾਂ ਬੋਲਣਾ ਹੈ।
ਸੁਣਿਐ ਅੱਠ ਸਠ ਕਾ ਇਸਨਾਨ।
ਸੁਣਿਆ ਤੇ ਵਿਸਰਾਮ। ਇਹ ਅੱਠ ਸੱਠ, ਅੱਠ ਤੇ ਸੱਠ ਪੋਲੇ ਨਹੀਂ ਬੋਲਨੇ, ਥੋੜ੍ਹਾ ਜਿਹਾ ਕੱਸ ਕੇ, ਪਾਠ ਇਕੱਠਾ ਹੀ ਹੈ, ਯਾਨੀ ਅਠਾਹਠ ਤੀਰਥਾਂ ਦਾ ਇਸ਼ਨਾਨ।
ਸੁਣਿਆ ਅੱਠ ਸੱਠ ਕਾ, ਇੱਥੇ ਥੋੜ੍ਹੀ ਜਿਹੀ ਠਮਕ ਲਾ ਕੇ ਅੱਠ ਸੱਠ ਕਾ ਇਸ਼ਨਾਨ, ਇਸ਼ਨਾਨ ਨਹੀਂ ਕਹਿਣਾ ਹੈ।
ਸੁਣਿਐ ਪੜ ਪੜ ਪਾਵਹਿ ਮਾਨ।
ਪੜ੍ਹ ਪੜ੍ਹ ਇਹ ਭਰਵਾਂ ਬੋਲਣਾ ਹੈ, ਪੜ੍ਹ ਪੜ੍ਹ ਨਹੀਂ ਕਹਿਣਾ ਹੈ। ਪੜ੍ਹ ਪੜ੍ਹ ਪਾਵਹਿ, ਹਾਹਾ ਬੋਲਣਾ, ਪਾਵੈ ਨਹੀਂ ਕਹਿ ਦੇਣਾ। ਆਮ ਕਈ ਵਾਰ ਪੜ੍ਹ ਪੜ੍ਹ ਪਾਵੈ, ਪੜ੍ਹ ਪੜ੍ਹ ਪਾਵਹਿ ਮਾਨ।
ਸੁਣਿਐ ਲਾਗੈ ਸਹਿਜ ਧਿਆਨ।
ਸੁਣਿਆ ਤੇ ਵਿਸਰਾਮ ਲਾਗੈ ਸਹਿਜ ਧਿਆਨ। ਇੱਕ ਇਸ ਪੌੜੀ ਦੇ ਵਿੱਚ ਇਹ ਵੀ ਦਰਸ਼ਨ ਕਰੋ, ਇਹ ਦਸਵੀਂ ਪੌੜੀ ਦੇ ਜਿਹੜੇ ਅਖੀਰਲੇ ਪਦ ਹਨ ਨਾ, ਉਹ ਸਾਰੇ ਨੰਨਿਆਂ ਦੇ ਨਾਲ ਆਏ ਆ ਚਾਰ: ਗਿਆਨ, ਇਸਨਾਨ, ਮਾਨ, ਧਿਆਨ। ਇਹ ਕਈ ਵਾਰ ਅਸੀਂ ਨਾਣਿਆਂ ਨਾਲ ਬੋਲ ਜਾਂਦੇ ਹਾਂ, ਗਿਆਨ ਕਿਤੇ ਨਾਣਾ ਬੋਲਦੇ ਹਾਂ, ਕਿਤੇ ਨੰਨਾ ਬੋਲ ਜਾਂਦੇ ਹਾਂ। ਇਹ ਦਸਵੀਂ ਪੌੜੀ ਦੇ ਪਿਛਲੇ ਜਿਹੜੇ ਪਦ ਹਨ ਸਾਰੇ ਧਿਆਨ ਨਾਲ ਸ਼ੁੱਧ ਬੋਲਨੇ ਆ। ਗਿਆਨ, ਇਸਨਾਨ, ਮਾਨ ਤੇ ਧਿਆਨ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਇਹ ਵਿਗਾਸ ਜਿਹੜਾ ਪਦ ਹੈ ਪਹਿਲਾਂ ਵੀ ਦੱਸਿਆ, ਤਾਂ ਬਾਰ-ਬਾਰ ਦੱਸਿਆ ਜਾ ਰਿਹਾ ਵੀ ਜ਼ਿਆਦਾ ਆਪਾਂ ਵਿਗਾਸ ਬੋਲ ਜਾਂਦੇ ਹਾਂ। ਵਿਗਾਸ ਵਾਵੇ ਸਿਹਾਰੀ, ਆਰੰਭਕ ਸਿਹਾਰੀ ਜ਼ਰੂਰ ਬੋਲਣੀ ਹੈ।
ਸੁਣਿਐ ਸਰਾ ਗੁਣਾ ਕੀ ਗਾਹ।
ਸਰਾਂ ਦੀ ਬਿੰਦੀ ਨਹੀਂ ਲਾਉਣੀ। ਸਰਾ ਗੁਣਾ ਕੀ, ਇੱਥੇ ਥੋੜ੍ਹਾ ਜਿਹਾ ਠਹਿਰਾ। ਗਾਹ, ਗੱਗੇ ਦਾ ਕੰਨਾ ਵਧਾ ਦੇਣਾ, ਹਾਹੇ ਤੇ ਆਵਾਜ਼, ਗਾਹਾ ਨਹੀਂ ਕਹਿਣਾ। ਸਰਾ ਗੁਣਾ ਕੇ ਗਾਹ।
ਸੁਣਿਐ ਸੇਖ ਪੀਰ ਪਾਤਸਾਹ।
ਸੇਖ, ਇਹਨੂੰ ਸੇਕ ਨਹੀਂ ਕਹਿ ਦੇਣਾ, ਕਿਤੇ ਕੱਕਾ ਹੀ ਨਾ ਲਾ ਦਿਓ ਜਾਂ ਸ਼ੇਖ ਛੱਛਾ ਹੀ ਨਾ ਬੋਲ ਦਿਓ। ਇਸ ਕਰਕੇ ਸੇਖ ਪੀਰ ਪਾਤਸਾਹ, ਪਾਤਸਾਹ ਹਾਹੇ ਕੰਨਾ ਨਹੀਂ ਬੋਲਣਾ।
ਸੁਣਿਐ ਅੰਧੇ ਪਾਵਹਿ ਰਾਹ।
ਅੰਧੇ ਦੱਦਾ ਨਾ ਬੋਲਿਆ ਜਾਵੇ, ਅੰਧੇ ਇਹਦੀ ਗੌਣੀ ਧੁਨੀ ਬੋਲਣੀ ਹੈ। ਅੰਧੇ, ਅੰਧੇ ਨਹੀਂ ਬੋਲਣਾ, ਅੰਧੇ ਪਾਵਹਿ ਰਾਹ, ਇਹ ਰਾਹ ਉਚਾਰਨ ਕਰਨਾ।
ਸੁਣਿਐ ਹਾਥ ਹੋਵੈ ਅਸਗਾਹ।
ਅਸਗਾਹ ਇਸ ਤਰ੍ਹਾਂ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।